ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਚੱਲ ਰਹੀ ਸਿੱਖਿਆ ਕ੍ਰਾਂਤੀ ਤੋਂ ਜਿੱਥੇ ਵਿਰੋਧੀ ਸਵਾਲ ਉਠਾਉਂਦੇ ਆ, ਉੱਥੇ ਕਈ ਅਧਿਆਪਕ ਵੀ ਔਖੇ ਆ। ਇਸ ਦੀ ਉਦਾਹਰਨ ਉਦੋਂ ਮਿਲੀ ਜਦੋਂ ਇੱਕ ਸੀਸੀਟੀਵੀ ਵੀਡੀਓਜ਼ ਆਈਆਂ ਜੈਤੋ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਦੀਆਂ, ਜਿੱਥੇ ਅਧਿਆਪਕਾਂ ਨੇ ਕੰਧਾਂ ਉੱਪਰ ਲੱਗੇ ਦੋ ਪੋਸਟਰ, ਜਿਸ ਤੇ ਇੱਕ ਦਾਖਲੇ ਸੰਬੰਧੀ ਪੋਸਟਰ ਸੀ, ਇੱਕ ਸਿੱਖਿਆ ਕ੍ਰਾਂਤੀ ਸੰਬੰਧੀ ਪੋਸਟਰ ਸੀ, ਦੋਨਾਂ ਨੂੰ ਉਤਾਰ ਕੇ ਇੱਕ ਨੂੰ ਸੜਕ ਤੇ ਸੁੱਟ ਦਿੱਤਾ ਤੇ ਇੱਕ ਨੂੰ ਤਾਂ ਚੁੱਲ੍ਹੇ ਦੇ ਵਿੱਚ ਅੱਗ ਲਾ ਕੇ ਸਾੜ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੱਤੀ ਹੈ ਸਕੂਲ ਦੇ ਸਾਬਕਾ ਪ੍ਰਿੰਸੀਪਲ, ਰਿਟਾਇਰਡ ਪ੍ਰਿੰਸੀਪਲ ਜਸਵੰਤ ਸਿੰਘ ਨੇ। ਉਹਨਾਂ ਨੇ ਕਿਹਾ ਕਿ ਸਾਡੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਲਗਭਗ ਪਚਾਸੀ ਲੱਖ ਰੁਪਏ ਦੀ ਗ੍ਰਾਂਟ ਆਈ ਸੀ, ਪਰ ਸਾਡੇ ਅਧਿਆਪਕ ਕੁਝ ਰਾਜਨੀਤੀ ਕਾਰਨਾਂ ਕਰਕੇ ਜਾਂ ਕੀ ਕਾਰਨਾਂ ਕਰਕੇ ਹੈ, ਉਹ ਔਖੇ ਸੀ ਸਰਕਾਰ ਦੇ ਇਸ ਕੰਮਾਂ ਤੋਂ। ਜਦੋਂ ਹੀ ਮੇਰੀ ਰਿਟਾਇਰਮੈਂਟ ਹੁੰਦੀ ਹੈ, ਉਸ ਤੋਂ ਤੁਰੰਤ ਬਾਅਦ ਉਹ ਭਗਵੰਤ ਸਿੰਘ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀਆਂ ਫੋਟੋਆਂ ਦੇ ਜਿਹੜੇ ਬੁਰੀ ਤਰੀਕੇ ਨਾਲ ਨਿਰਾਦਰ ਕਰਦੇ ਆ, ਉਹ ਚੱਕ ਕੇ ਉਹਨਾਂ ਨੂੰ ਚੁੱਲ੍ਹੇ 'ਚ ਸਾੜ ਦਿੰਦੇ ਆ। ਉਹਨਾਂ ਨੂੰ ਨਫ਼ਰਤ ਹੋਈ ਹੈ ਪਤਾ ਨਹੀਂ ਕਿਹੜੀ ਗੱਲ ਤੋਂ। ਅਸੀਂ ਧੰਨਵਾਦ ਕਰਦੇ ਰਹੇ ਹਾਂ ਕਿ ਸਾਡੇ ਸਕੂਲ ਨੂੰ ਪਚਾਸੀ ਲੱਖ ਰੁਪਏ ਦਿੱਤਾ, ਗਿਆਰਾਂ ਦੇ ਕਰੀਬ ਕਮਰੇ ਬਣਾਏ ਆ, ਪਰ ਉਹ ਦੂਜੇ ਪਾਸੇ ਅਧਿਆਪਕਾਂ ਦੇ ਵਿੱਚ ਮੁੱਖ ਮੰਤਰੀ ਪ੍ਰਤੀ ਕਿਸ ਗੱਲ ਦਾ ਰੋਸ ਹੈ, ਇਹ ਗੱਲ ਦੀ ਮੈਨੂੰ ਵੀ ਸਮਝ ਨਹੀਂ ਆ ਰਹੀ। ਇਸ ਸੰਬੰਧੀ ਮੈਂ ਸ਼ਿਕਾਇਤ ਵੀ ਕੀਤੀ ਹੈ। ਤਾਂ ਅਸੀਂ ਗੱਲਬਾਤ ਕੀਤੀ principal Jaswant Singh, retired principal Jaswant Singh ਦੇ ਨਾਲ, ਉਹ ਤੁਹਾਨੂੰ ਸੁਣਾਉਣੇ ਆ ਕਿ ਉਹਨਾਂ ਦਾ ਕੀ ਕਹਿਣਾ। ਉਸ ਤੋਂ ਬਾਅਦ ਗੱਲਬਾਤ ਕੀਤੀ ਉਹਨਾਂ ਅਧਿਆਪਕਾਂ ਦੇ ਨਾਲ ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਜਿਹੜੀਆਂ ਫੋਟੋਆਂ ਮਚਾਈਆਂ, ਤੇ ਨਾਲ ਹੀ ਜ਼ਿਲ੍ਹਾ ਸਿੱਖਿਆ ਅਫਸਰ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਪੱਖ ਵੀ ਰਿਕਾਰਡ ਕੀਤਾ। ਉਹ ਸਾਰੇ ਪੱਖ ਹੁਣ ਤੁਸੀਂ ਤੁਹਾਡੇ ਸਾਹਮਣੇ ਅਸੀਂ ਰੱਖਣ ਜਾ ਰਹੇ ਹਾਂ। ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕੁਝ ਟੀਚਰਾਂ ਵਿੱਚ ਇੱਥੋਂ ਤੱਕ ਰੋਸ ਪਾਇਆ ਜਾ ਰਿਹਾ ਹੈ ਕਿ ਇੱਕ ਜੈਤੋ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਦੋ ਜਗ੍ਹਾ ਲੱਗੇ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਦੇ ਪੋਸਟਰ, ਜਿਹਦੇ ਵਿੱਚ ਇੱਕ ਦਾਖਲਾ ਮੁਹਿੰਮ ਤੇ ਇੱਕ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਲੱਗਿਆ ਸੀ, ਇੱਕ ਨੂੰ ਪਾੜ ਕੇ ਸੜਕ ਤੇ ਸੁੱਟ ਦਿੱਤਾ ਤੇ ਦੂਜੇ ਨੂੰ ਅੱਗ ਲਾ ਕੇ ਫੂਕ ਦਿੱਤਾ। ਇੱਥੋਂ ਤੱਕ ਜਿਹੜਾ ਅਧਿਆਪਕਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ। ਪਰ ਇਸ ਦੇ ਖਿਲਾਫ ਸ਼ਿਕਾਇਤ ਕੀਤੀ ਹੈ ਉਸੇ ਸਕੂਲ ਦੇ ਰਿਟਾਇਰਡ ਪ੍ਰਿੰਸੀਪਲ ਜਸਵੰਤ ਸਿੰਘ ਨੇ। ਉਹਨਾਂ ਨੂੰ ਲੱਗਿਆ ਕਿ ਸਾਡੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਬਹੁਤ ਕੰਮ ਹੋਇਆ, ਪਰ ਜਿਹੜੀਆਂ ਇਹ ਪੋਸਟਰਾਂ ਮੁੱਖ ਮੰਤਰੀ ਦੀਆਂ ਫੋਟੋਆਂ ਸਾੜੀਆਂ ਜਾਣੀਆਂ ਜਾਂ ਇਸ ਤਰੀਕੇ ਦਾ ਵਿਹਾਰ ਕੀਤਾ ਜਾਣਾ, ਇਸ ਤੋਂ ਉਹਨਾਂ ਨੂੰ ਠੇਸ ਪਹੁੰਚੀ। ਉਹਨਾਂ ਨੇ ਸ਼ਿਕਾਇਤ ਕੀਤੀ ਹੈ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੂੰ, ਜਿਹੜੇ ਹੈ ਸਿੱਖਿਆ ਮੰਤਰੀ ਤੱਕ ਨੂੰ ਸ਼ਿਕਾਇਤ ਕੀਤੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਉਂ ਲੱਗਿਆ ਤੇ ਉਹ ਫੋਟੋਆਂ ਕਿਉਂ ਸਾੜੀਆਂ ਗਈਆਂ। ਪ੍ਰਿੰਸੀਪਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਮੰਨਦੇ ਹੋ ਜੀ, ਜਿਹੜੇ ਫੋਟੋਆਂ ਸਾੜਨ ਦਾ ਕਾਰਨ ਕੀ ਮੰਨਦੇ ਹੋ?
ਸਰ, ਟੀਚਰਾਂ ਨੂੰ ਪੰਜਾਬ ਸਰਕਾਰ ਦਾ ਕੀਤਾ ਹੋਇਆ ਕੰਮ, ਸਿੱਖਿਆ ਕ੍ਰਾਂਤੀ ਦਾ ਕੀਤਾ ਕੰਮ ਰਾਸ ਨਹੀਂ ਆਇਆ। ਸਕੂਲ ਦੇ ਵਿੱਚ ਬਹੁਤ ਗ੍ਰਾਂਟਾਂ ਆਈਆਂ। ਮਾਣਯੋਗ ਸਰਦਾਰ ਮੋਲਕ ਸਿੰਘ ਐਮ ਐਲ ਏ ਸਾਡੇ ਹਲਕੇ ਦੇ ਨੇ, ਉਹਨਾਂ ਨੇ ਵੀ ਗ੍ਰਾਂਟ ਸਾਨੂੰ ਦਵਾਈ, ਪਚਾਸੀ ਲੱਖ ਸੱਠ ਹਜ਼ਾਰ ਰੁਪਏ ਗ੍ਰਾਂਟ ਦੇ ਗਿਆਰਾਂ ਕਮਰੇ ਅਸੀਂ ਪਾਏ। ਪਰੰਤੂ ਗਿਆਰਾਂ ਕਮਰਿਆਂ ਦੀ ਵੀ ਇਹਨਾਂ ਨੂੰ ਤਕਲੀਫ ਹੈ। ਇਹ ਕਹਿੰਦੇ ਜਿਹੜੇ ਤੁਸੀਂ ਉੱਥੇ ਪੱਥਰ ਲਾਏ ਆ, ਅਸੀਂ ਇਹਨਾਂ ਨੂੰ ਵੀ ਪੱਟਾਂਗੇ। ਤੇ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੀ ਦਾਖਲਾ ਮੁਹਿੰਮ ਦੀਆਂ ਜਿਹੜੀਆਂ ਪੋਸਟਰ ਲਾਈਆਂ ਹੋਈਆਂ ਸੀ, ਉਹ ਅੱਗ 'ਚ ਵੀ ਸਾੜਤੀਆਂ, ਥੱਲੇ ਸੁੱਟਤੀਆਂ। ਤੇ ਮੈਂ ਤਾਂ ਬਹੁਤ ਹੈਰਾਨ ਆ ਤੇ ਬਹੁਤ ਪਰੇਸ਼ਾਨ ਆ ਕਿ ਅਸੀਂ ਇੰਨਾ ਕੰਮ ਕੀਤਾ ਤੇ ਇਹਨਾਂ ਟੀਚਰਾਂ ਨੂੰ ਕੀ ਦੁੱਖ ਸੀ, ਕੀ ਤਕਲੀਫ ਸੀ ਜਿਹੜਾ ਇਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਸਰਦਾਰ ਮਾਨਯੋਗ ਮੁੱਖ ਮੰਤਰੀ, ਮਾਨਯੋਗ ਸਿੱਖਿਆ ਮੰਤਰੀ ਦੀਆਂ ਜਿਹੜੀਆਂ ਤਸਵੀਰਾਂ ਅੱਗ 'ਚ ਹੀ ਸਾੜਤੀਆਂ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ ਅਤੇ ਮੈਂ ਇਸ ਪ੍ਰਤੀ ਸ਼ਿਕਾਇਤ ਵੀ ਕਰੀ ਆ ਅਤੇ ਮੈਂ ਅਖੀਰ ਤੱਕ, ਆਖਰੀ ਦਮ ਤੱਕ ਇਸ ਪ੍ਰਤੀ ਲੜਦਾ ਰਹੂੰਗਾ। ਸਕੂਲ ਪ੍ਰਤੀ ਮੈਂ ਬਹੁਤ ਸਮਰਪਿਤ ਰਿਹਾ, ਮੈਂ ਬਹੁਤ ਕੰਮ ਕਰਾਏ ਆ, ਪੰਜਾਬ ਸਰਕਾਰ ਦੀਆਂ ਗ੍ਰਾਂਟਾਂ ਵੀ ਬਹੁਤ ਮਿਲੀਆਂ, ਅਸੀਂ ਬਹੁਤ ਕੰਮ ਕੀਤਾ ਅਤੇ ਸਕੂਲ ਨੂੰ ਆ ਕੇ ਵੀ ਵੇਖਿਆ ਜਾ ਸਕਦਾ ਕਿ ਸਕੂਲ ਦੀ ਮੁਹਾਰ ਕਿਸ ਤਰ੍ਹਾਂ ਅਸੀਂ ਬਦਲੀ ਆ। ਅਤੇ ਮੈਨੂੰ ਬੜਾ ਦੁੱਖ ਹੈ ਕਿ ਇਸ ਤਰ੍ਹਾਂ ਕੀਤੇ ਹੋਏ ਕੰਮਾਂ ਦੀ ਟੀਚਰਾਂ ਨੇ ਕੀ ਕਦਰ ਪਾਈ।
ਹੂੰ ਅੱਛਾ, ਮੈਨੂੰ ਐਂ ਦੱਸਿਓ, ਤੁਸੀਂ ਰਿਟਾਇਰ ਕਦੋਂ ਹੁੰਦੇ ਹੋ?
ਇਕੱਤੀ ਮਾਰਚ ਪੱਚੀ 'ਚ ਹੁੰਦੇ ਜੀ।
ਇਹ ਫੋਟੋਆਂ ਕਿਹੜੇ ਮਹੀਨੇ ਸਾੜੀਆਂ?
ਮੇਰੇ ਹੁਣੇ ਸਾੜੀਆਂ ਜੀ, ਤੀਹ ਤਰੀਕ ਨੂੰ ਸਾੜੀਆਂ ਗਈਆਂ, ਉਹ ਮੇਰੇ ਲਵਾਈਆਂ ਹੋਈਆਂ ਸੀ ਪਹਿਲਾਂ।
ਓਕੇ, ਠੀਕ ਹੈ, ਪਹਿਲਾਂ ਲਵਾਈਆਂ ਹੋਈਆਂ।
ਹਾਂਜੀ ਹਾਂਜੀ।
ਮਤਲਬ ਕੀ ਲੱਗਦਾ, ਮਤਲਬ ਜਿਵੇਂ ਰੋਸ, ਮਤਲਬ ਕੋਈ ਰੋਸ ਹੈ ਮਤਲਬ ਸਰਕਾਰ ਖਿਲਾਫ ਟੀਚਰਾਂ ਦੇ ਮਨ 'ਚ?
ਤੇ ਇਹ ਇਹੀ ਲੱਗਦਾ ਜੀ, ਰੋਸ ਹੀ ਹੈ ਵੀ ਇੱਕ ਜਾਂ ਕੰਮ ਨਹੀਂ ਰਾਸ ਪੰਜਾਬ ਸਰਕਾਰ ਦੇ ਕੀਤੇ ਹੋਏ ਜਾਂ ਮੇਰੇ ਕੰਮ ਨਹੀਂ ਕੀਤੇ ਹੋਏ ਰਾਸ, ਇਹਨਾਂ ਪ੍ਰਤੀ ਟੀਚਰਾਂ 'ਚ ਰੋਸ ਹੈਗਾ ਜੀ।
ਹਾਂ ਹਾਂ ਹੂੰ ਮਤਲਬ ਮੁੱਖ ਮੰਤਰੀ ਦੀ ਫੋਟੋ, ਸਿੱਖਿਆ ਮੰਤਰੀ ਦੀ ਫੋਟੋ ਨੂੰ ਚੁੱਲ੍ਹੇ 'ਚ ਡਾਹ ਦੇਣਾ, ਇਹ ਮਤਲਬ ਕਿ ਕੀ ਮੰਨਦੇ ਹੋ ਤੁਸੀਂ ਇਹ ਚੀਜ਼?
ਫਿਰ ਸਰ ਉਹਦੀ ਮੂਵੀ ਬਣਾਉਣਾ, ਮੂਵੀ ਬਣਾ ਕੇ ਨਸ਼ਰ ਕਰਨਾ, ਇਹ ਕਿੱਡੀ ਮੰਦਭਾਗੀ ਘਟਨਾ ਜੀ।
ਹਾਂ ਹੂੰ ਹੂੰ ਮਤਲਬ ਇੱਕ ਇਹ ਹੈ ਕਿ ਤੁਸੀਂ ਟੀਚਰ ਹੋ, ਤੁਸੀਂ ਵੀ ਟੀਚਰ ਹੋ, ਪੜ੍ਹਾਇਆ ਤੁਸੀਂ ਵੀ, ਜਿਹੜੇ ਉਹ ਵੀ ਟੀਚਰ ਹੈ।
ਹਾਂਜੀ,
ਅਕਸਰ ਇਹ ਜ਼ਰੂਰ ਠੀਕ ਹੈ, ਚਲੋ ਮਤਭੇਦ ਸਿਆਸੀ ਹੁੰਦੇ ਆ, ਸਿਆਸੀ ਲੋਕਾਂ ਦੇ ਮਤਭੇਦ ਹੁੰਦੇ ਆ ਇੱਕ ਦੂਜੇ ਨਾਲ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪੱਤਰਕਾਰ ਵੀ ਸਵਾਲ ਕਰ ਲੈਂਦੇ ਆ, ਪਰ ਇੱਕ ਜਿਹੜਾ ਟੀਚਰ ਆ ਉਹਨੂੰ ਤਾਂ ਪਤਾ ਹੁੰਦਾ ਕਿ ਇੱਕ ਮੁੱਖ ਮੰਤਰੀ ਦਾ ਅਹੁਦਾ ਕੀ ਹੈ, ਇੱਕ ਸਿੱਖਿਆ ਮੰਤਰੀ ਦਾ ਅਹੁਦਾ ਕੀ ਹੈ, ਉਹ ਤਾਂ ਸਭ ਪਤਾ ਹੁੰਦਾ ਵੀ ਇਹਨਾਂ ਦੀ ਅਸੀਂ ਜੇ ਬੱਚਿਆਂ ਨੂੰ ਵੀ ਪੜ੍ਹਾਉਣਾ ਗਾ ਵੀ ਮੁੱਖ ਮੰਤਰੀ ਦਾ ਸਤਿਕਾਰ ਕਿਵੇਂ ਕਰਨਾ ਹੈ, ਸਿੱਖਿਆ ਮੰਤਰੀ ਦਾ ਸਤਿਕਾਰ ਕਿਵੇਂ ਕਰਨਾ ਹੈ, ਅਫਸਰਾਂ ਦਾ ਸਤਿਕਾਰ ਕਿਵੇਂ ਕਰਨਾ ਹੈ।
ਹੁੰਦੇ ਆ। ਇੱਕ ਪ੍ਰੋਟੋਕੋਲ ਹੁੰਦਾ ਜੀ, ਇਹਨਾਂ ਨੇ ਤਾਂ ਇਹ ਵੀ ਨਹੀਂ ਦੇਖਿਆ, ਇੰਨਾ ਚਿਰ ਹੋ ਗਿਆ ਉਹਨਾਂ ਨੂੰ ਪੜ੍ਹਾਉਂਦਿਆਂ ਨੂੰ, ਟੀਚਰਾਂ ਨੂੰ, ਵੀ ਅਸੀਂ ਸਰਦਾਰ ਮਾਣਯੋਗ ਮੁੱਖ ਮੰਤਰੀ, ਮਾਣਯੋਗ ਸਿੱਖ ਸਿੱਖਿਆ ਮੰਤਰੀ ਦੀਆਂ ਤਸਵੀਰਾਂ ਨੂੰ ਅਸੀਂ ਛਾੜ ਰਹੇ ਹਾਂ।
ਹਾਂ ਹੂੰ
ਇਹ ਬਹੁਤ ਮੰਦਭਾਗੀ ਘਟਨਾ ਜੀ, ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ ਅਤੇ ਇਹਨਾਂ ਪ੍ਰਤੀ ਜਿਹੜੀ ਕਾਰਵਾਈ ਕੀਤੀ ਹੋਣੀ ਸੀ, ਮੈਂ ਸ਼ਿਕਾਇਤ ਵੀ ਕਰੀ ਆ, ਮੁੱਖ ਮੰਤਰੀ ਜੀ ਨੂੰ ਵੀ ਪਾਈ ਆ, ਮਾਣਯੋਗ ਸਿੱਖਿਆ ਮੰਤਰੀ ਨੂੰ ਵੀ ਇਹ ਸ਼ਿਕਾਇਤ ਪਾਈ ਆ, ਇਹ 'ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਅਤੇ ਜੇ ਕਾਰਵਾਈ ਹੋਣ 'ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ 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 ਮਤਲਬ ਮਤਲਬ ਤੁਹਾਡੇ ਮਨ ਨੂੰ ਇਹ ਠੇਸ ਹੈ ਹਾਲੇ ਤੱਕ?
ਹਾਂਜੀ ਹਾਂਜੀ, ਬਿਲਕੁਲ, ਬਹੁਤ ਠੇਸ ਹੈ ਜੀ।
ਹੂੰ ਜੀ। ਤਾਂ ਗੱਲਬਾਤ ਕੀਤੀ ਸਰਦਾਰ ਜਸਵੰਤ ਸਿੰਘ, ਜੋ ਕਿ ਪ੍ਰਿੰਸੀਪਲ ਰਹੇ ਨੇ ਇਸੇ ਸਕੂਲ ਦੇ, ਤੇ ਜਿਨ੍ਹਾਂ ਨੇ ਇਹ ਕਿਹਾ ਕਿ ਮਤਲਬ ਬੜੀ ਠੇਸ ਪਹੁੰਚੀ ਜਦੋਂ ਸਾਡੇ ਸਕੂਲ ਨੂੰ ਇਕਿਆਸੀ ਲੱਖ ਇਕਿਆਸੀ ਲੱਖ ਜੀ ਪਚਾਸੀ ਲੱਖ ਰੁਪਏ ਦੇ ਪਚਾਸੀ ਲੱਖ ਸੱਠ ਹਜ਼ਾਰ ਰੁਪਏ ਦੀ ਗ੍ਰਾਂਟ ਆਈ ਹੋਵੇ ਜਿਸ ਸਰਕਾਰ ਤੋਂ, ਉਸੇ ਸਰਕਾਰ ਦੇ ਮੁੱਖ ਮੰਤਰੀ ਦੀਆਂ ਫੋਟੋਆਂ ਨੂੰ ਚੁੱਲ੍ਹੇ ਦੇ ਵਿੱਚ ਸਾੜਿਆ ਜਾਵੇ, ਇਹ ਮਨ ਨੂੰ ਠੇਸ ਪਹੁੰਚਾਉਂਦਾ।
ਨਾ ਪਚਾਸੀ ਲੱਖ ਸੱਠ ਹਜ਼ਾਰ।
ਤੇ ਜਿਸ ਬਾਬਤ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਤੇ ਇਹ ਵੀ ਗੱਲ ਕਹੀ ਹੈ ਕਿ ਮੈਂ ਚਾਹੁੰਦਾ ਕਿ ਕਾਰਵਾਈ ਹੋਵੇ। ਇਹ ਨਹੀਂ ਹੈ ਕਿ ਜਿਹੜੀ ਜਿਹੜੀ ਮਤਲਬ ਪੋਲੀਟੀਕਲ ਵਖਰੇਵੇਂ ਕਿਸੇ ਕਿਸੇ ਦੇ ਹੋਣਗੇ, ਪਰ ਇੱਕ ਮੁਲਾਜ਼ਮ ਦੀ, ਇੱਕ ਟੀਚਰ ਦੀ ਆਪਣੇ ਮੁੱਖ ਮੰਤਰੀ ਪ੍ਰਤੀ ਜਿਹੜੀ ਹੈ ਉਹ ਜਿਹੜੀ ਜਿਹੜੀ ਉਹਦੀ ਨਿਗਾਹ, ਜੋ ਉਹਦੇ ਮਨ ਦੇ ਵਿੱਚ ਜੋ ਸਤਿਕਾਰ ਉਹ ਹੋਣਾ ਚਾਹੀਦਾ, ਜੋ ਪ੍ਰੋਟੋਕਾਲ ਆ ਹੋਣਾ ਚਾਹੀਦਾ, ਜਿਸ ਨੇ ਸਕੂਲ ਨੂੰ ਪਚਾਸੀ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੋਵੇ। ਤਾਂ ਮਨ ਦੇ ਵਿੱਚ ਰੋਸ ਦੇ ਤਹਿਤ ਉਹਨਾਂ ਨੇ ਸ਼ਿਕਾਇਤ ਕੀਤੀ ਹੈ। ਗੱਲਬਾਤ ਕਰਾਂਗੇ ਉਹਨਾਂ ਟੀਚਰਾਂ ਦੇ ਨਾਲ ਵੀ, ਜ਼ਿਲ੍ਹਾ ਜ਼ਿਲ੍ਹਾ ਮੁਖੀ ਦੇ ਨਾਲ ਵੀ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਪੱਖ ਹੈ।
ਹੈਲੋ।
ਹਾਂਜੀ।
ਸਰਦਾਰ ਲਖਵਿੰਦਰ ਸਿੰਘ ਜੀ?
ਜੀ ਹਾਂਜੀ ਹਾਂਜੀ ਸਰ।
ਸਰ ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਸਰ।
ਇੱਕ ਨਾ ਸਾਡੇ ਕੋਲੇ ਸੀਸੀਟੀਵੀ ਵੀਡੀਓ ਆਈ ਹੈ ਜੀ ਤੁਹਾਡੇ ਸਕੂਲ ਦੀ, ਜਿਹਦੇ 'ਚ ਤੁਸੀਂ ਤੇ ਕੁਝ ਹੋਰ ਟੀਚਰ ਹੈ, ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਤੇ ਨਾਲ ਕੁਝ ਹੋਰ ਬੰਦਿਆਂ ਦਾ ਫਲੈਕਸ ਹੈ ਜਿਹੜਾ, ਉਹਨੂੰ ਅੱਗ ਲਾਉਂਦਿਆਂ ਦੀ ਵੀਡੀਓ ਆਈ ਹੈ ਜੀ ਚੁੱਲ੍ਹੇ ਸੱਟ ਕੇ।
ਹਾਂਜੀ ਹਾਂਜੀ। ਹਾਂਜੀ ਸਰ, ਇਹ ਨਹੀਂ ਸਰ, ਇਹ ਪੋਲੀਟੀਕਲੀ ਮਸਲਾ ਉਹਦੇ ਵਿੱਚ ਅਸੀਂ ਤਾਂ ਕੋਈ ਸ਼ਾਮਲ ਨਹੀਂ ਹੈਗੇ। ਸਾਡੇ ਨਾਲ ਚੇਅਰਮੈਨ ਸੀਗੇ, ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਮੈਂ ਨਾ ਆਪਦੀ ਫੋਟੋ ਲਾਉਣੀ ਹੈ ਇੱਥੇ ਤੇ ਉਹਨਾਂ ਦੀ ਲਾਉਣੀ ਹੈ, ਦੂਸਰਿਆਂ ਦੀ, ਆਪਣੇ ਦੀ ਐਮ ਐਲ ਏ ਸਾਹਿਬ ਦੀ ਲਾਉਣੀ ਹੈ ਤੇ ਇੱਕ ਸ਼ਮਾ ਮੈਡਮ ਇੰਚਾਰਜ ਉਹਨਾਂ ਦੀ ਲਾਉਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਬਸ ਵੀ ਇਹ ਕਹਿ ਕੇ ਕਹਿੰਦੇ ਚਲੋ ਆਪਾਂ ਲਾ ਦਈਏ। ਅਸੀਂ ਤਾਂ ਕੁਝ ਨਹੀਂ ਕਿਹਾ, ਪੀਐਨ ਨੂੰ ਸੱਦਿਆ ਸੀ ਅਸੀਂ ਤਾਂ, ਤੇ ਪੀਐਨ ਨੇ ਜਿਹੜਾ ਹੈਗਾ ਵੀ ਆਪਣਾ ਉਹਨਾਂ ਨੂੰ ਵੀ ਆਰਡਰ ਦਿੱਤਾ ਉਹਨੇ ਚੇਅਰਮੈਨ ਨੇ, ਤੇ ਉਹਨਾਂ ਨੇ ਪੱਟ ਤੇ। ਹੁਣ ਬਸ ਇਹ ਹੈ ਸਾਨੂੰ ਐਵੇਂ ਨਜਾਇਜ਼ ਹੀ ਫਸਾਇਆ ਇਹਦੇ ਵਿੱਚ ਬਸ।
ਨਹੀਂ ਸਰ, ਇੱਕ ਤੁਸੀਂ ਤਾਂ ਚਲੋ ਚੇਅਰਮੈਨ ਬਾਰੇ ਮੈਂ ਗੱਲ ਨਹੀਂ ਕਰਦਾ, ਤੁਸੀਂ ਸਰਕਾਰੀ ਮੁਲਾਜ਼ਮ ਹੋ, ਚੇਅਰਮੈਨ ਤਾਂ ਆਉਂਦੇ ਜਾਂਦੇ ਰਹਿਣੇ ਆ।
ਹਾਂਜੀ।
ਪਰ ਇੱਕ ਇਹ ਤਾਂ ਹੁੰਦਾ ਕਿ ਇੱਕ ਸੀ ਐਮ ਦੀ ਫੋਟੋ ਉਹ ਵੀ ਅੱਗ ਲਾਉਣੀ ਜਾਂ ਥੱਲੇ ਸਿੱਟਣੀ, ਇਹਦਾ ਤਾਂ ਕੋਈ ਪ੍ਰੋਟੋਕਾਲ ਹੁੰਦਾ ਹੀ ਨਹੀਂ। ਤਾਂ ਆਪਾਂ ਨੂੰ ਸਮਝ, ਆਪਾਂ ਤੁਸੀਂ ਪੜ੍ਹੇ ਹੋ, ਬੱਚਿਆਂ ਨੂੰ ਵੀ ਪੜ੍ਹਾਉਣੇ ਆ, ਅੱਗੇ ਤੁਸੀਂ ਜਾਣਕਾਰੀ ਵੀ ਦੇਣੀ ਹੈ ਵੀ ਮੁੱਖ ਮੰਤਰੀ ਦੇ ਕੀ ਅਧਿਕਾਰ ਹੁੰਦੇ ਆ।
ਨਹੀਂ ਸਰ ਦੇਖੋ, ਮੈਂ ਤਾਂ ਸਿੱਟੀ ਨਹੀਂ ਨਾ ਵਿੱਚ, ਤੁਸੀਂ ਮੇਰੀ ਗੱਲ ਤਾਂ ਸੁਣੋ, ਮੈਂ ਸਿੱਟੀ ਨਹੀਂ।
ਜੀ। ਕੋਲੇ ਖੜੇ ਸੀ ਤੁਸੀਂ ਕਿ ਨਹੀਂ? ਤੁਸੀਂ ਸੀ ਕਿ ਨਹੀਂ?
ਨਹੀਂ ਮੈਂ ਮੈਂ ਸਰ ਮੈਂ ਨਾ ਜਦੋਂ ਮੱਚ ਗਈ ਉਦੋਂ ਬਾਅਦ ਆਇਆ ਜੀ। ਤੁਹਾਨੂੰ ਮੈਂ ਦੱਸਾਂ, ਮੈਂ ਨਾ ਮੇਰਾ ਫੋਨ ਆਇਆ ਸੀ ਦੋ ਮਿੰਟ ਤੋਂ, ਦੋ ਮਿੰਟ ਦੀ ਮੇਰੀ ਕਾਲ ਹੋਈ ਹੈ ਜਦੋਂ ਮੱਚ ਗਈ।
ਅੱਛਾ ਜੀ। ਹੋਰ ਕੌਣ, ਕਿਹੜਾ ਟੀਚਰ ਟੀਚਰ ਕਿਹੜਾ ਕੋਲੇ ਖੜਾ ਸੀ?
ਕੋਲੇ ਸਰ ਹੋਰ ਸੀਸੀਟੀਵੀ ਦੇ ਵਿੱਚ ਹੋਣਗੇ ਟੀਚਰ, ਤੁਸੀਂ ਦੇਖ ਲਓ ਸਰ ਉਹਦੇ ਵਿੱਚ ਨਾ। ਮੈਂ ਤਾਂ ਬਾਅਦ ਚ ਆਇਆ, ਜਦੋਂ ਮੱਚ ਗਈ ਨਾ ਮੈਂ ਉਦੋਂ ਹਾਜ਼ਰ ਹੋਇਆ, ਠੀਕ ਹੈ ਨਾ ਜੀ।
ਠੀਕ ਹੈ, ਤੁਸੀਂ ਇਹਦੇ ਬਾਬਤ ਫਿਰ ਦੂਜੇ ਟੀਚਰਾਂ ਨੂੰ ਕਿਹਾ ਯਾਰ ਵੀ ਇਹ ਕਿਉਂ ਕੀਤਾ?
ਹਾਂ ਨਹੀਂ ਸਰ ਵੇਖੋ, ਜਦੋਂ ਮੱਚ ਹੀ ਗਈ ਸੀ ਉਦੋਂ ਮੈਂ ਤਾਂ ਉੱਥੇ ਪਹੁੰਚਿਆ।
ਇਹ ਮਤਲਬ ਮਤਲਬ ਜਿਵੇਂ ਸਿੱਖਿਆ ਕ੍ਰਾਂਤੀ ਤੋਂ ਬੜੇ ਲੋਕ ਔਖੇ ਆ, ਉਹ ਉਹ ਚੀਜ਼ ਤੋਂ ਹੀ ਤੁਸੀਂ ਔਖੇ ਹੋ ਕੇ ਸਾੜੀ ਆ।
ਹਾਂਜੀ। ਨਹੀਂ ਸਰ ਨਹੀਂ, ਇਹੋ ਜਿਹੀ ਦਾ ਕੋਈ ਮਕਸਦ ਹੀ ਨਹੀਂ ਸਰ ਮੇਰਾ। ਸੋਲਾਂ ਸਾਲ ਹੋ ਗਏ ਸਰ ਮੈਨੂੰ ਇੱਥੇ, ਇਹੋ ਜਿਹਾ ਮੇਰਾ ਕੋਈ ਮਕਸਦ ਨਹੀਂ ਸਰ।
ਠੀਕ ਹੈ ਜੀ।
ਮੈਨੂੰ ਸੋਲਾਂ ਸਾਲ ਹੋ ਗਏ, ਮੈਂ ਜੈਤੋ ਦਾ ਰਹਿਣ ਵਾਲਾ ਹਾਂ, ਠੀਕ ਹੈ ਨਾ ਜੀ।
ਓਕੇ।
ਅੱਜ ਤੱਕ ਮੇਰੀ ਇੱਕ ਵੀ ਕੰਪਲੇਂਟ ਨਹੀਂ ਹੈਗੀ, ਇੱਕ ਵੀ ਕੰਪਲੇਂਟ ਹੋਵੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ, ਦੱਸੋ ਬਾਈ ਜੀ, ਕਿਵੇਂ ਆਂਦੇ ਸੀਗੇ ਤੁਸੀਂ?
ਹਾਂ ਬਸ ਪਾਕਿਸਤਾਨ ਤੁਹਾਡਾ ਜੀ।
ਦੱਸੋ ਜੀ।
ਇੱਕ ਵੀਡੀਓ ਆਈ ਹੈ ਸੀਸੀਟੀਵੀ ਸਾਡੇ ਕੋਲੇ ਜੀ, ਜਿਹਦੇ ਵਿੱਚ ਮਤਲਬ ਸਕੂਲ ਦੇ ਜਿਹੜੇ ਟੀਚਰ ਆ ਜੀ, ਤੁਸੀਂ ਵੀ ਹੋ, ਤੇ ਮੁੱਖ ਮੰਤਰੀ ਦੀ ਜਿਹੜੀ ਹੈ ਸਿੱਖਿਆ ਮੰਤਰੀ ਦੀ ਫੋਟੋ ਚੁੱਲ੍ਹੇ 'ਚ ਫੂਕੀ ਜਾਂਦੇ ਹੋ।
ਹਾਂਜੀ ਹਾਂਜੀ। ਹਾਂਜੀ। ਨਹੀਂ, ਚੁੱਲ੍ਹੇ ਚਾਲੇ ਤਾਂ ਨਹੀਂ ਫੂਕੀ ਜੀ। ਉਹ ਨਾ ਉਹ ਗੱਲ ਐ ਸੀਗਾ ਵੀ ਉਹ ਨਾ ਸਾਡੀ ਕਮੇਟੀ ਚੇਂਜ ਹੋਈ ਸੀ, ਨਵਾਂ ਚੇਅਰਮੈਨ ਬਣਿਆ ਸੀਗਾ।
ਕਾਹ 'ਚ ਫੂਕੀ ਹੈ? ਠੀਕ ਹੈ ਜੀ, ਠੀਕ ਹੈ।
ਤੇ ਉਹ ਨਵੇਂ ਚੇਅਰਮੈਨ ਆਏ, ਉਹ ਕਹਿੰਦੇ ਵੀ ਨਾ ਆਪਾਂ ਇੱਥੇ ਇੱਕ ਤਾਂ ਅਮ, ਜਿਹੜੇ ਹੈਗੇ ਐਮ ਐਲ ਏ ਸਾਹਿਬ ਦੀ ਤੇ ਇੱਕ ਮੇਰੀ ਫੋਟੋ ਤੇ ਇੱਕ ਨਵੇਂ ਹੈੱਡ ਦੀ ਫੋਟੋ ਲਾਉਣੀ ਹੈ।
ਹੂੰ।
ਤੇ ਉਹਨਾਂ ਨੇ ਉਹ ਉੱਥੋਂ ਰਿਮੂਵ ਕਰਾਤਾ ਉਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਮੁੜ ਕੇ ਉਹ ਤੋਂ ਬਾਅਦ ਡੇਟ ਐਕਸਟੈਂਡ ਹੋ ਗਈ ਕਮੇਟੀ ਦੀ ਪੁਰਾਣੀ ਦੀ।
ਠੀਕ ਹੈ ਜੀ।
ਤੇ ਉਹ ਫੇਰ ਮੁੜ ਕੇ ਫੇਰ ਫੇਰ ਉੱਥੇ ਲਵਾਤੇ ਸਕੂਲ ਵਾਲਿਆਂ ਨੇ।
ਅੱਛਾ ਅੱਛਾ, ਚੁੱਲ੍ਹੇ 'ਚ ਉਡਾਇਆ ਨਹੀਂ ਤੁਸੀਂ?
ਨਹੀਂ ਜੀ, ਉੱਥੇ ਹੀ ਪਿਆ ਉਹ ਤਾਂ, ਹੋਰ ਕੁਝ ਹੋਊਗਾ, ਆਪਾਂ ਤਾਂ ਉਹ ਉੱਥੇ ਫਿਰਦੇ ਸੀ ਅਸੀਂ।
ਨਹੀਂ, ਉਹ ਮੈਂ ਫਲੈਕਸ ਸਾਫ਼ ਦਿਖਾਈ ਦਿੰਦਾ ਜੀ ਉਹ ਤਾਂ।
ਪਤਾ ਨਹੀਂ ਜੀ, ਉਹਦੇ ਬਾਰੇ ਨਹੀਂ ਪਤਾ, ਮੈਂ ਤਾਂ ਹੱਥ ਵੀ ਨਹੀਂ ਲਾਇਆ ਜੀ ਕਿਸੇ ਚੀਜ਼ ਨੂੰ।
ਅੱਛਾ, ਸੇ ਮਤਲਬ ਉਹ ਜਿਹੜਾ ਚੁੱਲ੍ਹੇ 'ਚ ਉਡਾਇਆ ਉਹ ਸੇਮ ਹੀ ਲਵਾਇਆ ਤੁਸੀਂ?
ਨਹੀਂ ਜੀ, ਚੁੱਲ੍ਹੇ ਵਾਲਾ ਨਹੀਂ ਪਤਾ ਕੀ ਸੀਗਾ, ਪਰ ਇਹ ਜਿਹੜਾ ਫਲੈਕਸ ਲੱਗਿਆ ਉਹੀ ਲੱਗਿਆ ਵਾ ਜਿਹੜਾ ਲ- ਲਾਇਆ ਸੀ।
ਅੱਛਾ ਅੱਛਾ, ਇੱਕ ਫਲੈਕਸ ਲਾ ਕੇ ਥੱਲੇ ਵੀ ਸਿੱਟਿਆ ਉਹ ਤਾਂ ਬਾਰ ਕੋਲ ਵਾਲਾ ਜੀ।
ਕਿਹੜਾ ਜੀ?
ਇੱਕ ਜਿਹੜਾ ਬਾਰ ਤੇ ਲੱਗਿਆ ਸੀ ਉਹ ਲਾ ਕੇ ਬ- ਅੰਦਰ ਬਾਹਰ ਥੱਲੇ ਸਿੱਟਿਆ ਹੈਗਾ।
ਉਹ ਵੀ ਲੱਗਿਆ ਹੋਇਆ ਜੀ।
ਉਹ ਚੇਂਜ ਹੈ ਜੀ, ਉਹ ਤੇ ਫੋਟੋ ਹੋਰ ਆ, ਹੁਣ ਫੋਟੋਆਂ ਹੋਰ ਆ ਜੀ।
ਨਹੀਂ ਜੀ, ਮੈਨੂੰ ਨਹੀਂ ਇਹਦੇ ਬਾਰੇ ਪਤਾ ਜੀ।
ਜਿਹੜੀਆਂ ਅੰਦਰ ਲੱਗ ਕੇ। ਅੱਛਾ, ਮਤਲਬ ਤੁਸੀਂ ਕੁਛ ਨਹੀਂ ਕੀਤਾ?
ਨਹੀਂ ਜੀ, ਅਸੀਂ ਹੱਥ ਨਹੀਂ ਲਾਇਆ ਜੀ।
ਅੱਛਾ, ਮਤਲਬ ਮੁੱਖ ਮੰਤਰੀ ਦੀ ਫੋਟੋ ਨੂੰ ਚੁੱਲ੍ਹੇ 'ਚ ਤੁਸੀਂ ਨਹੀਂ ਸਾੜਿਆ?
ਹਾਂਜੀ। ਨਹੀਂ ਜੀ, ਨਹੀਂ ਸਾੜਿਆ ਜੀ।
ਅੱਛਾ ਜੀ, ਤੁਹਾਡੇ ਨਾਲ ਦੇ ਇੱਕ ਟੀਚਰ ਤਾਂ ਮੰਨ ਚੁੱਕੇ ਆ, ਉਹ ਕਹਿੰਦੇ ਹਾਂ ਸ- ਮਤਲਬ ਅ, ਸਿੱਟਿਆ ਹੈਗਾ, ਪਰ ਮੈਂ ਨਹੀਂ ਸਿੱਟਿਆ ਹੈਗਾ, ਪਰ ਹੋਰਾਂ ਨੇ ਸਿੱਟਿਆ ਹੈਗਾ।
ਹਾਂਜੀ ਹਾਂਜੀ। ਨਹੀਂ, ਉਹ ਉਹ ਉਹਨਾਂ ਨੂੰ ਪਤਾ ਹੋਊਗਾ ਜੀ, ਪਰ ਮੈਨੂੰ ਨਹੀਂ ਇਸ ਬਾਰੇ ਪਤਾ ਵੀ ਕੀ ਕਰਿਆ ਉੱਥੇ, ਕਿਉਂਕਿ ਕਈ ਜਾਣੇ ਸੀਗੇ।
ਚਲੋ ਠੀਕ ਹੈ ਜੀ, ਮਤਲਬ ਤੁਸੀਂ ਕਹਿੰਦੇ ਹੋ ਵੀ ਨਹੀਂ ਕੀਤਾ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਮੈਡਮ ਡੀਓ ਜੀ,
ਹਾਂਜੀ, ਕੌਣ ਜੀ?
ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ।
ਮੈਡਮ, ਇੱਕ ਜੈਤੋ ਜਿਹੜਾ ਬੁਆਏ ਸਕੂਲ ਹੈ ਜੀ, ਸੀਨੀਅਰ ਸੈਕੰਡਰੀ, ਉਹਦੇ ਇੱਕ ਸੀਸੀਟੀਵੀ ਵੀਡੀਓ ਆਈ ਹੈ ਸਾਡੇ ਕੋਲ, ਜਿਹਦੇ ਵਿੱਚ ਸਕੂਲ ਦੇ ਟੀਚਰ ਇੱਕ ਫਲੈਕਸ, ਜੋ ਕਿ ਇੱਕ ਸਿੱਖਿਆ ਕ੍ਰਾਂਤੀ ਦਾ ਇੱਕ ਸਕੂਲ ਦੀ ਐਡਮਿਸ਼ਨ ਦਾ, ਉਹਨੂੰ ਇੱਕ ਸਕੂਲ ਦੀ ਐਡਮਿਸ਼ਨ ਵਾਲਿਆਂ ਨੂੰ ਤਾਂ ਥੱਲੇ ਲਾ ਕੇ ਸੁੱਟ ਦਿੰਦੇ ਆ ਤੇ ਸ- ਅਹ ਸਿੱਖਿਆ ਕ੍ਰਾਂਤੀ ਵਾਲਿਆਂ ਨੂੰ ਚੁੱਲ੍ਹੇ 'ਚ ਅ, ਜਿੱਥੇ ਮਿਡ ਡੇ ਮੀਲ ਬਣਦਾ ਉੱਥੇ ਅੱਗ ਲਾ ਦਿੰਦੇ ਆ, ਜਿਹਦੇ ਉੱਪਰ ਮੁੱਖ ਮੰਤਰੀ ਦੀ ਫੋਟੋ ਵੀ ਹੈ, ਸਿੱਖਿਆ ਮੰਤਰੀ ਦੀ ਫੋਟੋ ਹੈ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ, ਐਕਚੁਅਲੀ ਨਾ ਮੈਨੂੰ ਕੰਪਲੇਂਟ ਆਈ ਹੋਈ ਹੈ, ਮੈਂ ਇਨਕੁਆਇਰੀ ਲਈ ਮਾਰਕ ਕੀਤੀ ਹੋਈ ਹੈ।
ਮਤਲਬ ਕੀ ਤੁਹਾ ਇਹ ਜਾਇਜ਼ ਹੈ ਜੀ? ਤੁਸੀਂ ਕੀ ਮੰਨਦੇ ਹੋ ਇਹਨੂੰ?
ਨਹੀਂ ਨਹੀਂ, ਅਸੀਂ ਵੀ ਸਮਝਦੇ ਹਾਂ ਕਿ ਇਹ ਗਲਤ ਕੰਮ ਹੋਇਆ, ਤਾਂ ਹੀ ਅਸੀਂ ਇਨਕੁਆਇਰੀ ਲਵਾਈ ਆ।
ਕੀ ਲੱਗਦਾ ਵੀ ਇਹ ਟੀਚਰ ਸਿੱਖਿਆ ਕ੍ਰਾਂਤੀ ਤੋਂ ਔਖੇ ਜਿਹੜੀ ਸਰਕਾਰ ਚਲਾ ਰਹੀ ਹੈ ਉਹ ਤੋਂ?
ਨਹੀਂ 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 ਨਹੀਂ, ਐਸ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆਪਾਂ ਇਹਦਾ ਪਤਾ ਕਰਾਵਾਂਗੇ ਨਾ, ਇਨਕੁਆਇਰ ਕਰਾਵਾਂਗੇ ਕਿਉਂ ਕੀਤਾ ਉਹਨਾਂ ਨੇ ਇਸ ਤਰ੍ਹਾਂ।
ਠੀਕ ਹੈ, ਮਤਲਬ ਤੁਹਾਡੇ ਕਹਿਣ ਮੁਤਾਬਕ ਇਹ ਗਲਤ ਹੈ ਜੀ।
ਹਾਂ ਹਾਂ, ਗਲਤ ਹੀ ਹੈ, ਬਿਲਕੁਲ ਗਲਤ ਹੈ।
ਠੀਕ ਹੈ, ਕੋਈ ਕਾਰਵਾਈ ਕਰ ਰਹੇ ਹੋ ਜੀ ਅਜੇ?
ਹਾਂ, ਬਿਲਕੁਲ ਇਨਕੁਆਇਰੀ ਕਰਾ ਰਹੇ ਹਾਂ। ਇਨਕੁਆਇਰੀ ਜੋ ਜੋ ਵੀ ਡਿਫਾਲਟਰ ਹੋਊਗਾ, ਜਿਹਦਾ ਵੀ ਕਸੂਰ ਹੋਊਗਾ, ਜੋ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਉਹਨੂੰ ਬਣਦੀ ਕਾਰਵਾਈ ਉਹ 'ਤੇ ਹੋਊਗੀ।
ਜੀ, ਧੰਨਵਾਦ ਜੀ ਮੈਡਮ।
Thank you.